ਅੱਖਾਂ ਵਿੱਚ ਹੰਝੂ ਖਾਰਾ ਏ, ਅੱਖਾਂ ਵਿੱਚ ਹੰਝੂ ਖਾਰਾ ਏ, ਰੁੱਸਿਆ ਯਾਰ ਪਿਆਰਾ ਏ, ਰੁੱਸਿਆ ਯਾਰ ਪਿਆਰਾ ਏ। ਉਸ ਬੇਕਦਰੇ ਦੀ, ਉਸ ਬੇਕਦਰੇ ਦੀ ਕਿਉਂ ਯਾਦ ਸਤਾਉਂਦੀ ਏ, ਕਿਉਂ ਯਾਦ ਸਤਾਉਂਦੀ ਏ? ਕਿਉਂ ਮਰਦਾ ਯਾਦ ਕਰ ਜੋ ਨਾ ਤੈਨੂੰ ਚਾਹੁੰਦੀ ਏ, ਜੋ ਨਾ ਤੈਨੂੰ ਚਾਹੁੰਦੀ ਏ, ਜੋ ਨਾ ਤੈਨੂੰ ਚਾਹੁੰਦੀ ਏ। ਇੱਕ ਪਾਤੜ ਪਿਆਰ ਨਹੀਂ, ਇੱਕ ਪਾਤੜ ਕਰ ਪਿਆਰ ਨਹੀਂ, ਕਰ ਸਕਦਾ ਕਿਉਂ ਇਜ਼ਹਾਰ ਨਹੀਂ। ਇੱਕ ਪਾਤੜ ਕਰ ਪਿਆਰ ਨਹੀਂ, ਕਰ ਸਕਦਾ ਕਿਉਂ ਇਜ਼ਹਾਰ ਨਹੀਂ। ਕਿਉਂ ਗਮਾਂ ਵਿੱਚ ਜਾਨ ਸੁੱਕਦੀ ਜਾਂਦੀ ਏ, ਕਿਉਂ ਗਮਾਂ ਵਿੱਚ ਜਾਨ ਸੁੱਕਦੀ ਜਾਂਦੀ ਏ? ਕਿਉਂ ਮਰਦਾ ਯਾਦ ਕਰ ਜੋ ਨਾ ਤੈਨੂੰ ਚਾਹੁੰਦੀ ਏ। ਉਸ ਕਦੇ ਲਈ ਵੀ, ਉਸ ਕਦੇ ਵੀ, ਉਸ ਕਦੇ ਵੀ ਲਈ ਤੇਰੀ ਸਾਰ ਨਹੀਂ, ਲੱਗਦਾ ਨਾਲ ਤੇਰੇ ਉਸਨੂੰ ਪਿਆਰ ਨਹੀਂ, ਲੱਗਦਾ ਤੇਰੇ ਨਾਲ ਉਸਨੂੰ ਪਿਆਰ ਨਹੀਂ। ਨਾ ਲੈ ਨਾਮ ਤੇਰਾ ਕਦੇ ਬੁਲਾਉਂਦੀ ਏ। ਕਿਉਂ ਮਰਦਾ ਯਾਦ ਕਰ ਜੋ ਨਾ ਤੈਨੂੰ ਚਾਹੁੰਦੀ ਏ, ਕਿਉਂ ਮਰਦਾ ਯਾਦ ਕਰ ਜੋ ਨਾ ਤੈਨੂੰ ਚਾਹੁੰਦੀ ਏ। ਨਾ ਗੱਲ ਦਿਲ ਤੇ ਕੋਈ ਲਾਇਆ ਕਰ, ਜੋ ਛੱਡ ਜਾਏ ਤੈਨੂੰ ਉਸ ਨੂੰ ਭੁੱਲ ਜਾਇਆ ਕਰ। ਜੋ ਕਹਿ ਪਾਗਲ ਝੱਲਾ ਮਜ਼ਾਕ ਉਡਾਉਂਦੀ ਏ, ਕਿਉਂ ਮਰਦਾ ਯਾਦ ਕਰ ਜੋ ਨਾ ਤੈਨੂੰ ਚਾਹੁੰਦੀ ਏ, ਕਿਉਂ ਮਰਦਾ ਯਾਦ ਕਰ ਜੋ ਨਾ ਤੈਨੂੰ ਚਾਹੁੰਦੀ ਏ। ਪੀਂਘ ਪਾ ਪੀਂਘ ਪਾ ਪਿਆਰਾਂ ਦੀ ਜਲਦੀ ਤੋੜ ਦਿੰਦੀ, ਛੱਡ ਸੰਗਰੂਰ ਵੀ ਨੈਣ ਜੋਤੀ, ਦਿਲ ਕਿਤੇ ਹੋਰ ਜੋੜ ਲੈਂਦੀ। ਪੀਂਘ ਪਾ ਪਿਆਰਾਂ ਦੀ ਜਲਦੀ ਤੋੜ ਲੈਂਦੀ, ਛੱਡ ਸੰਗਰੂਰ ਵੀ ਨੈਣ ਜੋਤੀ, ਦਿਲ ਕਿਤੇ ਹੋਰ ਜੋੜ ਲੈਂਦੀ। ਉਪਲਾਂ ਤੇਰੀ ਰੂਹ ਕਿਉਂ ਗੀਤ ਬਣਾਉਂਦੀ ਏ, ਕਿਉਂ ਮਰਦਾ ਯਾਦ ਕਰ ਜੋ ਨਾ ਤੈਨੂੰ ਚਾਹੁੰਦੀ ਏ। ਹੂੰ ਇਹ ਗੀਤ ਸੁਣਨ ਲਈ ਧੰਨਵਾਦ। ਮੇਰੇ ਨਾਲ ਵਧੀਆ ਤੁਸੀਂ ਗਾਓ, ਨੈੱਟ 'ਤੇ ਪਾਓ, ਧੰਨਵਾਦੀ ਹੋਵਾਂਗਾ।